ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜਿਵੇਂ ਆਪਾਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਪਿਛਲੇ ਦਿਨ ਜਿਹੜਾ ਆ ਬਹੁਤ ਭਾਰੀ ਜਿਹੜਾ ਹੜ੍ਹ ਜਿਹੜਾ ਆ, ਉਹ ਬਹੁਤ ਜ਼ਿਆਦਾ ਪਾਣੀ ਜਿਹੜਾ ਨਦੀਆਂ ਵਿੱਚ ਛੱਡਿਆ ਗਿਆ ਸੀ, ਉਹਦੇ ਕਾਰਨ ਆ ਗਿਆ ਸੀਗੇ। ਤੇ ਮੀਂਹ ਤਾਂ ਭਾਵੇਂ ਇੰਨਾ ਨਹੀਂ ਜ਼ਿਆਦਾ ਸੀਗਾ, ਪਰ ਜਿਹੜਾ ਨਦੀਆਂ ਤੋਂ ਬੇਹਿਸਾਬਾ ਪਾਣੀ ਛੱਡਿਆ ਗਿਆ ਸੀਗਾ, ਉਹਦੀ ਮਾਰ ਦੇ ਨਾਲ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ ਸੀਗਾ। ਤੇ ਅ, ਨੁਕਸਾਨ ਤਾਂ ਜਿਹੜਾ ਹੋਇਆ ਹੀ ਸੀਗਾ, ਪਰ ਉਹ ਅ, ਨੁਕਸਾਨ ਦੀ ਭਰਪਾਈ ਕਰਨ ਵਾਸਤੇ ਜਿੱਥੇ ਪੰਜਾਬ ਦੀ ਆਪਣੀ ਇੱਕ ਤਬੀਅਤ ਹੈਗੀ ਆ, ਆਪਣਾ ਸੁਭਾਅ ਆ, ਅ, ਪੰਜਾਬ ਦੀ ਚੜ੍ਹਦੀ ਕਲਾ ਜਜ਼ਬਾ ਜਿਹੜਾ ਹੈਗਾ ਆ, ਉਹ ਦਿਖਾਉਂਦੇ ਹੋਏ ਸਰਕਾਰਾਂ ਵੱਲੋਂ ਨਹੀਂ ਦੇਖਿਆ, ਅ, ਲੋਕ ਆਪ ਮੈਦਾਨ ਵਿੱਚ ਉਤਰ ਕੇ ਜਿਹੜਾ ਆ ਉਹ ਆਪਣੇ ਅ, ਜਿੱਥੇ ਵੀ ਨੁਕਸਾਨ ਹੋਇਆ ਆਪਣੇ ਭੈਣਾਂ ਦੀ, ਭਰਾਵਾਂ ਦੀ, ਆਪਣੇ ਵੀਰਾਂ ਦੀ ਬਾਂਹ ਫੜਨ ਵਾਸਤੇ ਅ, ਪੰਜਾਬ ਭਰ ਚੋਂ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸਹਾਇਤਾ ਕੀਤੀ ਆ। ਔਰ ਆਪ ਜਿਹੜੇ ਆ ਉਹਨਾਂ ਅ, ਜਿਹੜੇ ਆਪਾਂ ਕਹਿ ਸਕਦੇ ਆ ਜਿਹੜੇ ਅ, ਪੀੜਤ ਇਲਾਕੇ ਹੈਗੇ ਉੱਥੇ ਪਹੁੰਚੇ ਹੋਏ ਆ। ਤੇ ਅੱਜ ਇੱਥੇ ਅਸੀਂ ਸੁਲਤਾਨਪੁਰ ਲੋਧੀ ਦਾ ਪਿੰਡ ਹੈਗਾ ਕਬੀਰਪੁਰ ਅ, ਚੱਕ ਪਿੰਡ ਹੈਗਾ, ਇੱਥੇ ਪਹੁੰਚੇ ਆ। ਤੇ ਇੱਥੇ ਅ, ਦਾਣਾ ਮੰਡੀ ਦੇ ਵਿੱਚ ਜਿਹੜੇ ਬੋਰੀਆਂ ਭਰਨ ਦੀ ਸੇਵਾ ਚੱਲਦੀ ਪ- ਅ, ਚੱਲਦੀ ਪਈ ਆ। ਤੇ ਜਦੋਂ ਇੱਥੇ ਇਹ ਬਜ਼ੁਰਗ ਆਪਣੇ ਨੌਜਵਾਨ ਕੰਮ ਕਰਦੇ ਸੀ, ਇਹਨਾਂ ਨੂੰ ਪੁੱਛਿਆ ਜਾ ਕੇ ਤੁਹਾਡੇ ਏਰੀਆ ਕਿਹੜਾ ਆ, ਅ, ਇਹਨਾਂ ਨੇ ਦ- ਦੱਸਿਆ ਵੀ ਇਹਨਾਂ ਦਾ ਪਿੰਡ ਹੈਗਾ ਮਾਨਸਾ ਦੇ ਲਾਗੇ ਦਾ ਪਿੰਡ ਹੈਗਾ। ਸੋ ਕਿੱਥੇ ਮਾਨਸਾ ਤੇ ਕਿੱਥੇ ਸਾਡਾ ਇਹ ਹੈਗਾ ਸੁਲਤਾਨਪੁਰ ਲੋਧੀ ਦਾ ਏਰੀਆ। ਤੇ ਇਹ ਜਿਹੜਾ ਇਹ ਅ, ਜਿਹੜੇ ਹਾਲਾਤ ਹੈ ਇੱਥੋਂ ਦੇ, ਜਿਹੜੇ ਅ, ਲੋਕਾਂ ਦਾ ਦੁੱਖ ਦਰਦ ਜਿਹੜਾ ਪੂਰਾ ਕਰਨ ਵਾਸਤੇ ਏਡੀ ਦੂਰ ਚੱਲ ਕੇ ਆਏ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਵੀ ਕਿੰਨੇ ਦਿਨ ਤੋਂ ਆ ਰਹੇ ਤੇ ਕਿੰਨੇ ਦਿਨਾਂ ਦੀ ਸੇਵਾ ਚੱਲਣੀ ਹੈਗੀ ਆ। ਹਾਂਜੀ ਬਜ਼ੁਰਗੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਪਹਿਲਾਂ ਤਾਂ ਆਪਣੇ ਏਰੀਆ ਬਾਰੇ ਦੱਸ ਦਿਓ, ਕਿਹੜਾ ਪਿੰਡ ਹੈ ਤੇ ਕਦੋਂ ਤੋਂ ਆਏ ਸੀ?
ਬਾਬਾ ਜੀ, ਸਾਡਾ ਮਾਨਸਾ ਜ਼ਿਲ੍ਹੇ ਦੇ ਵਿੱਚ ਪਿੰਡ ਨੇ, ਸਾਡੀ ਸੰਸਥਾ ਇੱਕ ਸੇਵਾ ਤੇਰਾਂ ਤੇਰਾਂ।
ਅੱਛਾ ਜੀ। ਠੀਕ ਹੈ ਜੀ।
ਜਿਸ ਵਿੱਚ ਅਸੀਂ ਲੰਗਰਾਂ ਦੀ ਸੇਵਾ ਕਰਦੇ ਹਾਂ। ਜਿਵੇਂ ਮੰਨ ਲਓ ਵੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਦਮਦਮਾ ਸਾਹਿਬ, ਉੱਥੇ ਛਬੀਲ ਚੱਲਦੀ ਹੈ।
ਜੀ। ਅੱਛਾ ਜੀ।
ਬਾਬਾ ਬਕਾਲਾ ਸਾਹਿਬ, ਦਰਬਾਰ ਸਾਹਿਬ ਤੇ ਨਾਲ ਏਮਜ ਹਸਪਤਾਲ ਬਠਿੰਡਾ ਵਿਖੇ ਜੋ ਪਹਿਲੇ ਤੇ ਦੂਜੇ ਅ, ਪਹਿਲੇ, ਤੀਜੇ ਤੇ ਪੰਜਵੇਂ ਸੋਮਵਾਰ ਦੀ ਸਾਡੀ ਸੇਵਾ ਸਾਨੂੰ ਅੱਸੀ ਕਿਲੋਮੀਟਰ ਪੈਂਦਾ ਜਿਹੜਾ ਪਿੰਡੋਂ ਅਸੀਂ ਲੰਗਰ ਬਣਾ ਕੇ ਸੰਗਤਾਂ ਵਾਸਤੇ ਏਮਜ
ਜੀ। ਅੱਛਾ ਜੀ।
ਉਹ ਸੇਵਾ ਕਰਦੇ ਹਾਂ ਜੀ। ਸੰਗਤਾਂ ਦੇ ਮਨ ਦੀ ਭਾਵਨਾ ਸੀ ਵੀ ਆਪਣੇ ਭਰਾਵਾਂ ਨਾਲ ਖੜਨਾ ਚਾਹੀਦਾ।
ਬਿਲਕੁਲ ਬਿਲਕੁਲ।
ਜੀ, ਕੋਈ ਅਸੀਂ ਮੰਗਤੇ ਨਹੀਂ, ਅਸੀਂ ਰਾਜੇ ਹਾਂ।
ਜੀ।
ਜਿਹੜੇ ਕਿਸਾਨ ਅੱਜ ਇਸ ਘੜੀ ਦੇ ਵਿੱਚ ਆਏ ਨੇ, ਔਖੀ ਘੜੀ ਦੇ ਵਿੱਚ, ਉਹਨਾਂ ਨੇ ਥੋੜ੍ਹੀ ਕਿਸੇ ਤੋਂ ਮੰਗਣਾ।
ਜੀ। ਬਿਲਕੁਲ ਬਿਲਕੁਲ।
ਸਿੱਖ ਕਦੇ ਕਿਸੇ ਤੋਂ ਕੋਈ ਮੰਗਦਾ ਨਹੀਂ।
ਜੀ।
ਆਪਾਂ ਆਪਣੇ ਭਰਾਵਾਂ ਨਾਲ ਇੱਕ ਸੇਵਾ ਦੇ ਨਾਤੇ ਆਏ ਹਾਂ। ਪਹਿਲਾਂ ਅਸੀਂ ਇੱਕ ਦਿਨ ਆਪਣਾ ਡੇਰਾ ਬਾਬਾ ਨਾਨਕ ਵਾਲੀ ਸਾਈਡ ਤੇ, ਉੱਥੇ ਅਸੀਂ ਘਰਾਂ ਦੇ ਵਿੱਚ ਰਾਸ਼ਨ ਪਾਣੀ ਵੰਡ ਕੇ ਆਏ ਸੀ। ਉਸ ਤੋਂ ਬਾਅਦ ਅਸੀਂ ਇੱਥੇ ਇਹਨਾਂ ਨਾਲ ਆਪਣਾ ਸੰਪਰਕ ਹੋਇਆ ਆਲੀ ਕਲਾਂ ਦੇ ਸਿੰਘਾਂ ਨਾਲ, ਉਹ ਕਹਿੰਦੇ ਵੀ ਸਾਨੂੰ ਬੋਰਿਆਂ ਦੀ ਲੋੜ ਹੈ। ਉਸ ਤੋਂ ਬਾਅਦ ਅਸੀਂ ਦੋ ਟਰਾਲੀਆਂ ਖਾਲੀ ਬੋਰਿਆਂ ਦੀਆਂ ਛੱਡ ਕੇ ਗਏ ਹਾਂ। ਉਦੋਂ ਵੀ ਆ ਮੰਡੀ ਦੇ ਵਿੱਚ ਅਸੀਂ ਦੋ ਤਿੰਨ ਘੰਟੇ ਲਾ ਕੇ ਗਏ। ਅੱਜ ਫੇਰ ਦੁਬਾਰਾ ਅਸੀਂ ਪਿੰਡਾਂ, ਮੰਨ ਲਓ ਸਾਡਾ ਪਿੰਡ ਹੋਲਾ ਕਲਾਂ, ਖੀਵਾ, ਮੋਹਰ ਸਿੰਘ ਵਾਲਾ, ਬੀਰ, ਅਤਲਾ ਕਲਾਂ, ਭੋਪਾਲ, ਅਨੂਪਗੜ੍ਹ, ਅਲੀਸ਼ੇਰ, ਯਾਨੀ ਕਿ ਇੰਨੇ ਕੁ ਪਿੰਡਾਂ ਦੀ ਸੰਗਤ ਸਾਡੀ ਹੈ।
ਅੱਛਾ ਜੀ। ਜੀ,
ਸੰਸਥਾ ਸਾਡੀ ਵੀਹ ਪੱਚੀ ਪਿੰਡਾਂ ਦੀ ਹੈਗੀ ਜੀ, ਜਿੰਨੇ ਕੁ ਅਸੀਂ ਗੱਡੀ ਦੇ ਵਿੱਚ ਲਿਆ ਸਕਦੇ, ਬਾਈ ਸਿੰਘ ਅਸੀਂ ਆਏ ਹਾਂ।
ਠੀਕ ਹੈ ਜੀ,
ਤੇ ਮੰਨ ਲਓ ਵੀ ਹੁਣ ਜਿੰਨੀ ਪਰਮਾਤਮਾ ਸਾਡੇ ਤੋਂ ਸੇਵਾ ਕਰਵਾਊਗਾ, ਅਸੀਂ ਸੇਵਾ ਕਰਨ ਵਾਸਤੇ ਆਏ, ਕਿਉਂਕਿ ਅਸੀਂ ਬੋਰੇ ਭਰਨੇ ਤੇ ਬੰਨ੍ਹ ਦੇ ਨਾਲ ਜਾ ਕੇ ਲਗਾਉਣੇ।
ਠੀਕ ਹੈ। ਬੰਨ ਤੇ ਜਿਹੜਾ ਇੱਥੋਂ ਹੈਗਾ ਕਿੰਨੀ ਕੁ ਦੂਰ ਬੰਨ ਹੈਗਾ ਤੇ ਉੱਥੇ ਕਿੰਨਾ ਕੁ ਨੁਕਸਾਨ ਤੁਸੀਂ ਦੇਖਿਆ ਹੋਊਗਾ, ਪਹੁੰਚਿਆ ਹੋਊਗਾ ਉੱਥੇ?
ਬੰਨ੍ਹ ਤੱਕ ਬਾਬਾ ਜੀ ਅਸੀਂ ਪਹੁੰਚੇ ਨਹੀਂ। ਵੈਸੇ ਬੰਨ੍ਹ ਦੇ ਜਿਹੜਾ ਧੁੱਸੀ ਬੰਨ੍ਹ ਹੈ, ਉਹਦੇ ਉੱਤੇ ਅਸੀਂ ਪਹਿਲਾਂ ਵੀ ਜਾ ਕੇ ਗਏ ਹਾਂ। ਇਹਦੇ ਅੰਦਰਲੇ ਪਾਸੇ ਸਾਰੀ ਫਸਲ ਤਬਾਹ ਹੋ ਗਈ।
ਠੀਕ ਹੈ ਜੀ,
ਜਿਹੜਾ ਬੰਨ੍ਹ ਟੁੱਟਿਆ ਅਗਲੇ ਪਾਸੇ ਸੀਗਾ, ਉਹਦੇ ਤੱਕ ਅਸੀਂ ਪਹੁੰਚ ਨਹੀਂ ਸਕੇ।
ਜੀ,
ਬਾਬਾ ਜੀ ਦੱਸਦੇ ਆ ਵੀ ਬਹੁਤ ਡੂੰਘਾ ਹੈ, ਪੱਚੀ ਤੀਹ ਮਤਲਬ ਫੁੱਟ ਡੂੰਘਾ ਉੱਥੋਂ ਹੋ ਗਿਆ ਬੰਨ੍ਹ।
ਅੱਛਾ ਜੀ, ਠੀਕ ਹੈ,
ਇੱਕ ਥਾਂ ਤੋਂ ਨਹੀਂ, ਤੋੜ ਕਈ ਥਾਂ ਤੇ ਹੈ।
ਠੀਕ ਹੈ
ਉਹ ਅੱਡਾ ਜੇ ਤੋੜ ਬੰਨਿਆ ਜਾਊ ਤਾਂ ਅਗਲੇ ਪਿੰਡਾਂ ਦੇ ਬੰਨੇ ਜਾਣੇ ਨੇ। ਤੇ ਹੁਣ ਉਸ ਤਰ੍ਹਾਂ ਸੰਗਤਾਂ ਨੂੰ ਅਸੀਂ ਤਾਂ ਇਹ ਵੀ ਅਪੀਲ ਕਰਦੇ ਹਾਂ, ਦੇਖੋ ਪਹਿਲਾਂ ਆਪਾਂ ਟਰਾਲੀਆਂ ਭਰ ਭਰ ਰਾਸ਼ਨ ਦੀਆਂ ਲਿਆਂਦੀਆਂ, ਅਚਾਰ ਲਿਆਂਦਾ, ਪਰ ਹੁਣ ਮੌਕਾ ਸੀ, ਹੁਣ ਆ ਕੇ ਦੇਖਿਆ, ਦੇਖੋ ਇਹਨਾਂ ਸੰਗਤਾਂ ਨੇ ਦਿਹਾੜੀ ਤੇ ਬੋਰੇ ਭਰਨ ਵਾਸਤੇ ਲਾਏ ਹੋਏ।
ਜੀ, ਜੀ, ਅੱਛਾ ਜੀ, ਜੀ।
ਦੇਖੋ ਇੱਕ ਤਾਂ ਉਹਨਾਂ ਦੀਆਂ ਫਸਲਾਂ ਮਰ ਗਈ, ਦੂਜਾ ਇਹਨਾਂ ਨੇ ਬੰਨ ਬੰਨਣ ਵਾਸਤੇ ਦਿਹਾੜੀਏ ਲਾਏ ਹੋਏ ਨੇ।
ਦਿਹਾੜੀ ਤੇ ਬਹੁਤ ਔਖਾ ਹੈਗਾ
ਹੁਣ ਸੰਗਤਾਂ ਨੂੰ ਪਿੰਡਾਂ ਦੇ ਵਿੱਚ ਚਾਹੀਦਾ ਹੈ ਵੀ ਚਾਹੇ ਇੱਕ ਦਿਨ ਲਵਾ ਕੇ ਜਾਓ। ਮੰਨ ਲਓ ਵੀ ਵੀਹ ਬਾਈ ਸਿੰਘ ਅਸੀਂ ਆਏ ਹਾਂ, ਵੀ ਅਸੀਂ ਵੀਹ ਬਾਈ ਸਿੰਘ ਵੀ ਮਹਾਰਾਜ ਦੀ ਕਿਰਪਾ ਨਾਲ ਅਸੀਂ ਦੋ ਦਿਨਾਂ ਦਾ ਕੰਮ ਇੱਕ ਦਿਨ 'ਚ ਕਰਕੇ ਜਾਣ ਦੀ ਸਾਡੇ ਵੀ ਕਰਕੇ ਜਾਣਾ ਹੀ ਹੈ, ਵੀ ਖੜਨਾ ਨਹੀਂ ਕਿਸੇ ਨੇ।
ਜੀ,
ਹਾਂਜੀ, ਅਸੀਂ ਸੰਗਤ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਸੰਗਤਾਂ ਦੋ ਦਿਨ ਕੱਢੋ, ਇੱਕ ਦਿਨ ਕੱਢੋ, ਚਾਰ ਦਿਨ ਕੱਢੋ, ਇਹਨਾਂ ਬੰਨਾਂ ਦੇ ਉੱਤੇ ਆ ਕੇ ਸੇਵਾ ਹੱਥੀਂ ਕਰਕੇ ਜਾਓ, ਕਿਉਂਕਿ ਜਿਹੜੀ ਇਹਨਾਂ ਨੂੰ ਬੋਰੇ ਭਰਾਉਣ ਦੀ ਜਾਂ ਕੋਈ ਹੋਰ ਦਿਹਾੜੀ ਦੇਣ ਪੈ ਰਹੀ ਹੈ, ਉਹ ਨਾ ਇਹਨਾਂ ਨੂੰ ਦੇਣੀ।
ਜੀ, ਜੀ,
ਬਾਕੀ ਦੂਸਰੀ ਗੱਲ ਇਹ ਹੈ ਜੀ, ਸਾਡੇ ਸੰਸਥਾ ਵੱਲੋਂ ਜਿੰਨਾ ਕੁ ਸਾਡੇ ਤੋਂ ਹੋ ਸਕਿਆ ਇਹਨਾਂ ਪਿੰਡਾਂ ਦੇ ਵਿੱਚ ਡੀ ਏ ਪੀ ਦਾ ਅਸੀਂ ਪ੍ਰਬੰਧ ਕਰਾਂਗੇ, ਜਿੰਨੀ ਕੁ ਸਾਡੇ ਤੋਂ ਹੋ ਸਕੇ।
ਜੀ।
ਅਸੀਂ ਵਾਅਦਾ ਨਹੀਂ ਕਰਦੇ, ਅਸੀਂ ਪਿੰਡਾਂ ਦੇ ਵਿੱਚ ਆਪੋ ਆਪਣੇ ਦੇ ਜਿੰਨੇ ਕੁ ਸਾਡੇ ਤੋਂ ਹੋ ਸਕੇ ਅਸੀਂ ਕਰਾਂਗੇ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਜਿਹੜੀ ਸੰਗਤ ਹੈਗੀ ਆ ਮਾਨਸਾ ਜ਼ਿਲ੍ਹੇ ਤੋਂ ਸਪੈਸ਼ਲ ਜਿਹੜਾ ਆ, ਜਿੱਥੇ ਜਿੱਥੇ ਬੰਨ ਹੈਗੇ ਆ ਉੱਥੇ ਜਿਹੜੀ ਆ ਇਹ ਬੋਰੇ ਭਰਨ ਦੀ ਜਿਹੜੀ ਸੇਵਾ ਕਰਦੀ ਪਈ ਆ। ਚਲੋ ਇਹ ਜਦੋਂ ਦੇਖਣ ਦਾ, ਕਿਉਂਕਿ ਪੰਜਾਬ ਭਰ ਦੇ ਵਿੱਚ ਆਪਾਂ ਜਿੱਥੇ ਜਿੱਥੇ ਵੀ ਸਾਡੀ ਆਵਾਜ਼ ਜਾਂਦੀ ਹੈਗੀ ਆਪਾਂ ਇਹੀ ਹੋਕਾ ਦਿੰਦੇ ਹੈਗੇ ਆ ਵੀ ਜਿਵੇਂ ਪਹਿਲਾਂ ਹੜ੍ਹਾਂ ਦੇ ਦੌਰਾਨ ਜਿਹੜਾ ਸੀਗਾ ਵੀ ਬਹੁਤ ਵੱਡੇ ਪੱਧਰ 'ਤੇ ਆਪਾਂ ਜਿਹੜੀ ਆ ਆਵਾਜ਼ ਚੁੱਕੀ ਆ, ਸੇਵਾ ਕੀਤੀ ਹੈਗੀ ਆ, ਪਰ ਹੁਣ ਜਦੋਂ ਪਾਣੀ ਘੱਟ ਗਿਆ ਹੈਗਾ ਤਾਂ ਹੁਣ ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਆ, ਫਸਲਾਂ ਦਾ ਨੁਕਸਾਨ ਆ, ਘਰਾਂ ਦਾ, ਪਸ਼ੂ ਡੰਗਰ ਦਾ, ਮਸ਼ੀਨਰੀ ਦਾ ਨੁਕਸਾਨ ਹੋਇਆ ਆ, ਉਹਦੀ ਭਰਪਾਈ ਜਿਹੜੀ ਆ ਹੁਣ ਜਿਹੜੀ ਕੀਤੀ ਜਾਣੀ ਉਹ ਆਰੰਭ ਹੋਣੀ ਆ। ਜਿਵੇਂ ਪਹਿਲਾਂ ਆਪਾਂ ਜੋਸ਼ ਉਤਸ਼ਾਹ ਦਿਖਾ ਲਿਆ ਹੈਗਾ ਆ, ਜਿਵੇਂ ਇਹ ਵੀਰ ਇਹ ਬਜ਼ੁਰਗ ਸਾਡੇ ਮਾਨਸੇ ਤੋਂ ਆ ਸਕਦੇ ਆ, ਮੈਨੂੰ ਲੱਗਦਾ ਜਲੰਧਰ ਤੋਂ, ਫਗਵਾੜੇ ਤੋਂ, ਕਪੂਰਥਲੇ ਤੋਂ, ਇਹ ਜਿਹੜੇ ਨੇੜਲੇ ਇਲਾਕੇ ਆ ਉਹਨਾਂ ਦੇ ਜਿਹੜੇ ਪਿੰਡ ਹੈਗਾ ਉਹਨਾਂ ਦਾ ਜ਼ਰੂਰ ਇਹ ਫਰਜ਼ ਬਣਦਾ ਆ। ਜਿਵੇਂ ਇਹ ਵੀਹ ਬਾਈ ਜਿਹੜੇ ਇਕੱਠੇ ਹੋ ਕੇ ਆਏ ਹੈਗੇ ਆ ਬੋਰਿਆਂ ਦੀ ਸੇਵਾ ਕਰ, ਕਿਉਂਕਿ ਨਿਰੰਤਰ ਜਿਹੜੀ ਸੇਵਾ ਇਹ ਲਗਾਤਾਰ ਚੱਲਦੀ ਪਈ ਆ, ਬੰਨ ਜਿਹੜੇ ਪ੍ਰੋਪਰ ਹਜੇ ਤੱਕ ਨਹੀਂ ਬੱਝੇ ਹੈ। ਸੋ ਅੱਜ ਜਿੱਥੇ ਇਹਨਾਂ ਵੀਰਾਂ ਦੀ ਬਾਂਹ ਫੜਨ ਦੀ ਲੋੜ ਹੈ, ਜਿਹੜਾ ਨੁਕਸਾਨ ਉਹਦੀ ਭਰਪਾਈ ਕਰਨ ਦੀ ਲੋੜ ਹੈਗੀ, ਪਰ ਉਹਦੇ ਨਾਲ ਨਾਲ ਜਿਹੜੀਆਂ ਸੇਵਾਵਾਂ ਚੱਲਦੀਆਂ ਪਈਆਂ ਆ ਬੰਨ੍ਹ ਨੂੰ ਮਜ਼ਬੂਤ ਕਰਨ ਦੀਆਂ, ਉਹਦੇ ਵਿੱਚ ਸਾਡੀ ਹੱਥੀਂ ਜਿਹੜੀ ਸੇਵਾ ਉਹਦੀ ਵੀ ਬਹੁਤ ਵੱਡੀ ਲੋੜ ਹੈਗੀ ਆ। ਜਿਵੇਂ ਇਹਨਾਂ ਬਜ਼ੁਰਗਾਂ ਨੇ ਦੱਸਿਆ ਕਿ ਇਹਨਾਂ ਵੱਲੋਂ ਜਿਵੇਂ ਡੀਏਪੀ ਦੀ ਜਿਹੜੀ ਸੇਵਾ ਕਹਿੰਦੇ ਵੀ ਵਾਅਦਾ ਤਾਂ ਨਹੀਂ, ਪਰ ਜਿੰਨੀ ਕੋਸ਼ਿਸ਼ ਕੋਸ਼ਿਸ਼ ਇਹ ਕਰ ਸਕਦੇ ਜ਼ਰੂਰ ਕੋਸ਼ਿਸ਼ ਕਰਨਗੇ। ਸੋ ਇਸੇ ਤਰ੍ਹਾਂ ਇੱਕ ਇੱਕ ਛੋਟੀ ਛੋਟੀ ਸੇਵਾ ਦੀ ਆਪਾਂ ਸੰਭਾਲ ਲਈਏ ਤਾਂ ਸਮੂਹਿਕ ਰੂਪ ਦੇ ਵਿੱਚ ਜਿਹੜੀਆਂ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਆਪਾਂ ਕਰ ਸਕਦੇ ਹਾਂ। ਸੋ ਜ਼ਰੂਰ ਆਪਾਂ ਜਿੱਥੇ ਪਹਿਲਾਂ ਜੋ ਉਤਸ਼ਾਹ ਦਿਖਾ ਲਿਆ ਹੈਗਾ ਆ, ਹੁਣ ਇਹਨਾਂ ਵੀਰਾਂ ਦੇ ਨਾਲ ਇੱਕ ਵਾਰ ਫਿਰ ਤੋਂ ਜਿਹੜਾ ਲਗਾਤਾਰ ਨਿਰੰਤਰ ਖੜੇ ਹੋਣ ਦੀ ਲੋੜ ਹੈਗੀ ਹੈ। ਛੋਟੇ ਛੋਟੀਆਂ ਸੇਵਾਵਾਂ ਜੇਕਰ ਅਸੀਂ ਆਪਸ ਵਿੱਚ ਵੰਡ ਕੇ ਕੰਮ ਕਰਾਂਗੇ ਤਾਂ ਜਿਹੜਾ ਇਹ ਪੰਜਾਬ ਹੈਗਾ ਆ ਕਿਸੇ ਦੇ ਹੱਥਾਂ ਵਾਲਾ ਤਾਂ ਨਹੀਂ ਦੇਖਦਾ, ਪਰ ਗੁਰੂ ਬਾਬੇ ਦਾ ਸਾਨੂੰ ਹੁਕਮ ਆ ਵੰਡ ਕੇ ਛਕਣ ਦਾ। ਜਦੋਂ ਵੰਡ ਕੇ ਛਕਾਂਗੇ ਤਾਂ ਬਹੁਤ ਵੱਡੀਆਂ ਜਿਹੜੀਆਂ ਸੇਵਾਵਾਂ ਅਸੀਂ ਸਾਂਝੇ ਰੂਪ ਵਿੱਚ ਸਮੂਹਿਕ ਰੂਪ ਵਿੱਚ ਜਿਹੜੀਆਂ ਉਹ ਪੂਰੀਆਂ ਕਰ ਸਕਦੇ ਹਾਂ। ਸੋ ਆਸ ਆ ਕਿ ਆਪਾਂ ਵੱਧ ਤੋਂ ਵੱਧ ਇਹਨਾਂ ਸੇਵਾਵਾਂ ਦੇ ਵਿੱਚ ਜਿੰਨਾ ਵੀ ਸਾਡਾ ਰੋਲ ਬਣਦਾ ਆ, ਵੱਧ ਤੋਂ ਵੱਧ ਸੇਵਾਵਾਂ ਪਾ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।